ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਉਹਨਾਂ ਦੀ ਪਾਰਟੀ ਦੇ ਭਵਿੱਖ ਬਾਰੇ ਸਵਾਲ ਇੱਕ ਸਾਲ ਤੋਂ ਘੁੰਮ ਰਹੇ ਨੇ, ਪਰ ਹਾਲ ਹੀ ਦੇ ਵਿੱਚ ਹੋਏ ਸਰਵੇਖਣ ਅਨੁਸਾਰ ਪ੍ਰਧਾਨ ਮੰਤਰੀ ਟਰੂਡੋ ਅਜੇ ਵੀ ਪ੍ਰਧਾਨ ਮੰਤਰੀ ਅਹੁਦੇ ਲਈ ਬਣੇ ਰਹਿਣਗੇ। ਇਸ ਸਵਾਲ ਦੇ ਖਾਸ ਕਰਕੇ ਉਦੋਂ ਮੂਹਰੇ ਜਵਾਬ ਆਏ ਨੇ ਜਦੋਂ ਜ਼ਿਮਨੀ ਚੋਣ ਦੇ ਵਿੱਚ ਲਿਬਰਲਾਂ ਦੇ ਕੰਜ਼ਰਵੇਟਿਵਾਂ ਦੇ ਹੱਥੋਂ ਹਾਰ ਜਾਣ ਤੋਂ ਬਾਅਦ ਇਹ ਚਰਚਾ ਹੋਰ ਤੇਜ਼ ਹੋ ਗਈ। ਸਰਵੇ ਦੇ ਵਿੱਚ ਪੰਦਰਾਂ ਸੌ ਇੱਕੀ ਲੋਕਾਂ ਦੇ ਆਨਲਾਈਨ ਜਿਹੜੇ ਨੇ ਉਹ ਸਰਵੇਖਣ ਕਰਵਾਏ ਗਏ। ਇੱਕ ਲੈਜਰ ਪੋਲ ਦੇ ਵਿੱਚ ਪਾਇਆ ਗਿਆ ਕਿ ਜਵਾਬ ਦੇਣ ਵਾਲੇ ਦੋ ਤਿਹਾਈ ਲੋਕਾਂ ਦਾ ਮੰਨਣਾ ਹੈ ਕਿ ਟਰੂਡੋ ਅਗਲੀਆਂ ਚੋਣਾਂ ਤੱਕ ਪਾਰਟੀ ਲੀਡਰ ਵਜੋਂ ਬਣੇ ਰਹਿਣਗੇ। ਕੈਨੇਡਾ ਦੇ ਫਿਕਸਡ ਡੇਟ ਚੋਣ ਕਾਨੂੰਨ ਦੇ ਤਹਿਤ ਇਹ ਦੋ ਹਜ਼ਾਰ ਪੱਚੀ ਦੇ ਪਤਝੜ ਤੱਕ ਹੋਣਾ ਚਾਹੀਦਾ ਹੈ। ਇੱਕ ਨਵੇਂ ਪੋਲ ਦੇ ਅਨੁਸਾਰ, ਜਦੋਂ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਮਨਜ਼ੂਰੀ ਦਰ ਬਹੁਤ ਹੀ ਘੱਟ ਹੈ, ਬਹੁਤ ਸਾਰੇ Canadians ਨੂੰ ਲੱਗਦਾ ਹੈ ਕਿ ਉਹ ਅਗਲੇ ਚੋਣ ਦੇ ਵਿੱਚ ਆਪਣੀ ਪਾਰਟੀ ਦੀ ਅਗਵਾਈ ਕਰਨ ਲਈ ਬਣੇ ਰਹਿਣਗੇ। ਟਰੂਡੋ ਦੇ ਭਵਿੱਖ ਬਾਰੇ ਸਵਾਲਾਂ ਦੇ ਇੱਕ ਸਾਲ ਤੋਂ ਵੱਧ ਸਮੇਂ ਤੋਂ ਚਰਚਾ ਕੀਤੀ ਗਈ ਹੈ, ਕਿਉਂਕਿ ਉਸ ਦੀ ਲਿਬਰਲ ਪਾਰਟੀ ਮਹੱਤਵਪੂਰਨ ਫਰਕ ਨਾਲ ਕੰਜ਼ਰਵੇਟਿਵ ਪਾਰਟੀ ਤੋਂ ਪਿੱਛੇ ਚੱਲ ਰਹੀ ਹੈ। ਇਹ ਸਵਾਲ ਪਿਛਲੇ ਹਫ਼ਤੇ ਹੋਰ ਗੰਭੀਰ ਹੋ ਗਏ ਜਦੋਂ ਲਿਬਰਲਾਂ ਨੇ ਚੌਵੀ ਜੂਨ ਨੂੰ ਟੋਰਾਂਟੋ ਦੇ ਵਿੱਚ ਇੱਕ ਉਪ ਚੋਣ ਦੇ ਵਿੱਚ ਆਪਣਾ ਮਜ਼ਬੂਤ ਕਿਲਾ ਕੰਜ਼ਰਵੇਟਿਵ ਪਾਰਟੀ ਲਈ ਗਵਾ ਦਿੱਤਾ। ਲੇਜ਼ਰ ਦੁਆਰਾ ਅਠਾਈ ਜੂਨ ਤੋਂ ਤੀਹ ਜੂਨ ਦੇ ਦਰਮਿਆਨ ਇੱਕ ਹਜ਼ਾਰ ਪੰਜ ਸੌ ਇੱਕੀ ਲੋਕਾਂ ਵਿੱਚ ਆਨਲਾਈਨ ਕਰਵਾਏ ਗਏ ਪੋਲ ਮੁਤਾਬਕ ਦੋ ਤਿਹਾਈ ਜਵਾਬਦੇਹ ਭਰੋਸਾ ਕਰਦੇ ਨੇ ਕਿ ਟਰੂਡੋ ਅਗਲੇ ਚੋਣ ਤੱਕ ਪਾਰਟੀ ਦੇ ਨੇਤਾ ਬਣੇ ਰਹਿਣਗੇ। ਹਰ ਤਿੰਨ ਵਿੱਚੋਂ ਇੱਕ ਵਿਅਕਤੀ ਨੇ ਕਿਹਾ ਕਿ ਉਹ ਸੋਚਦੇ ਨੇ ਕਿ ਟਰੂਡੋ ਇਸ ਸਾਲ ਦੇ ਅੰਤ ਤੱਕ ਅਸਤੀਫਾ ਦੇ ਦੇਣਗੇ ਤੇ ਇਹਨਾਂ ਵਿੱਚੋਂ ਬਹੁਤ ਸਾਰੇ ਇਹ ਭਰੋਸਾ ਕਰਦੇ ਨੇ ਕਿ ਇਹ ਲੇਬਰ ਡੇ ਤੱਕ ਹੋ ਜਾਵੇਗਾ। ਟਰੂਡੋ ਨੇ ਆਪਣੇ ਪੱਖ ਤੋਂ ਬੁੱਧਵਾਰ ਨੂੰ ਕਿਹਾ ਕਿ ਉਹ ਆਪਣੇ ਪਾਰਟੀ ਦੇ ਮੈਂਬਰਾਂ ਨਾਲ ਵਿਚਾਰ ਵਟਾਂਦਰਾ ਕਰ ਰਹੇ ਨੇ। ਉਹ ਅਗਲੀ ਚੋਣ ਦੇ ਵਿੱਚ ਲਿਬਰਲ ਦੀ ਅਗਵਾਈ ਕਰਨਗੇ। ਪੋਲ ਦੇ ਵਿੱਚ ਚਾਰ ਵਿੱਚੋਂ ਇੱਕ ਵਿਅਕਤੀ ਪ੍ਰਧਾਨ ਮੰਤਰੀ ਵਜੋਂ ਜਸਟਿਨ ਟਰੂਡੋ ਦੇ ਮਨਜ਼ੂਰੀ ਦੇ ਰਿਹਾ ਹੈ। ਇਸ ਦੇ ਮੁਕਾਬਲੇ ਲਗਭਗ ਤਿੰਨ ਵਿੱਚੋਂ ਦੋ ਲੋਕਾਂ ਨੇ ਕਿਹਾ ਕਿ ਟਰੂਡੋ ਦੀ ਕਾਰਗੁਜ਼ਾਰੀ ਤੋਂ ਨਾਖੁਸ਼ ਹੈ। ਇਹ ਗਿਣਤੀ ਲਗਭਗ ਦੋ ਹਜ਼ਾਰ ਤੇਈ ਦੇ ਰਜੇਟ ਪੋਲ ਦੇ ਬਰਾਬਰ ਹੈ। ਇਹ ਰੇਟਿੰਗਾਂ ਇੱਕ ਤਣਾਅ ਭਰੀ ਸੰਸਦੀ ਬੈਠਕ ਤੋਂ ਬਾਅਦ ਆਈਆਂ ਨੇ, ਜਿੱਥੇ ਲਿਬਰਲਜ਼ ਨੇ ਲਗਾਤਾਰ ਕੰਜ਼ਰਵੇਟਿਵ ਦੋਸ਼ਾਂ ਤੋਂ ਆਪਣਾ ਬਚਾਅ ਕੀਤਾ ਕਿ ਸਰਕਾਰ ਕੈਨੇਡੀਅਨਾਂ ਦੇ ਨਾਲ ਸੰਪਰਕ ਤੋਂ ਬਾਹਰ ਹੈ ਤੇ ਨੌਂ ਸਾਲ ਦੀ ਸੱਤਾ ਦੇ ਬਾਅਦ ਵੀ ਬਦ ਤੋਂ ਬਦਤਰ ਹੀ ਸਭ ਚੱਲ ਰਿਹਾ ਹੈ। ਵਰਕਸੇਫ B C ਨੇ ਇੱਕ ਚੇਤਾਵਨੀ ਜਾਰੀ ਕੀਤੀ ਹੈ ਕਿ ਮੰਗਲਵਾਰ ਨੂੰ ਕਰਜ਼ਦਾਰਾਂ ਨੂੰ ਸੂਰਜ ਦੀ ਗਰਮੀ ਤੇ ਸੂਰਜ ਦੇ ਪ੍ਰਕਾਸ਼ ਤੋਂ ਕੰਮ ਕਾਜੀਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਚੇਤਾਵਨੀ ਦਿੱਤੀ ਹੈ। ਪ੍ਰੋਵਿੰਸ ਵਰਕਰਾਂ ਨੇ ਕਿਹਾ ਹੈ ਕਿ B C ਦੇ ਵਿੱਚ ਗਰਮੀ ਦੇ ਤਾਪਮਾਨ ਦਾ ਅਨੁਮਾਨ ਲੱਗਾ ਹੋਣ ਦੇ ਨਾਲ ਸਾਰੇ ਕੰਮ ਕਾਜੀਆਂ ਨੂੰ ਖਤਰਾ ਹੈ। WorkSafe B C Director of Prevention Field Service ਨੇ ਦਾਅਵਾ ਕੀਤਾ ਹੈ ਕਿ ਉੱਚ ਤਾਪਮਾਨ ਗਰਮੀ ਦੇ ਜੋਖਮ ਨੂੰ ਹੀਟ ਸਟ੍ਰੋਕ ਦੇ ਜੋਖਮ ਨੂੰ ਮਹੱਤਵਪੂਰਨ ਤੌਰ ਤੇ ਵਧਾਉਂਦਾ ਹੈ ਤੇ ਇਹ ਗੰਭੀਰ ਤੇ ਜਾਨਲੇਵਾ ਵੀ ਹੋ ਸਕਦੇ ਨੇ। ਗਰਮੀ ਦੇ ਨਾਲ ਸੰਬੰਧਿਤ ਬਿਮਾਰੀਆਂ ਰੋਕਥਾਮ ਯੋਗ ਨੇ। ਏਜੰਸੀ ਨੇ ਉਹਨਾਂ ਵਿਕਲਪਾਂ ਦੀ ਇੱਕ ਸੂਚੀ ਪ੍ਰਦਾਨ ਕੀਤੀ ਹੈ ਜੋ ਰੋਜ਼ਗਾਰਦਾਤਾ ਕਾਮਿਆਂ ਦੀ ਗਰਮੀ ਨੂੰ ਹਟਾਉਣ ਜਿਹੜੀ ਹੈ ਹਟਾਉਣ ਦੇ ਵਿੱਚ ਮਦਦ ਕਰਨ ਦੇ ਲਈ ਕਰ ਸਕਦੇ ਨੇ। ਯਕੀਨੀ ਇਹ ਬਣਾਓ ਕਿ ਕਰਮਚਾਰੀ ਹਰ ਕੰਮ ਦੇ ਦਿਨ ਦੀ ਸ਼ੁਰੂਆਤ ਤੇ ਗਰਮੀ ਦੇ ਨਾਲ ਸੰਬੰਧਿਤ ਖਤਰਿਆਂ ਬਾਰੇ ਚਰਚਾ ਦੇ ਵਿੱਚ ਰੁੱਝੇ ਹੋਏ ਨੇ। ਛਾਂ ਤੇ ਪਾਣੀ ਦੇ ਨਾਲ ਠੰਡਾ ਕਰਨ ਵਾਲੇ ਖੇਤਰਾਂ ਨੂੰ ਚੁਣੋ। ਐਕਸਪੋਜ਼ਰ ਨੂੰ ਘਟਾਉਣ ਦੇ ਲਈ ਕੰਮ ਦੀਆਂ ਗਤੀਵਿਧੀਆਂ ਨੂੰ ਬਦਲੋ ਜਾਂ ਵਾਧੂ ਕਰਮਚਾਰੀਆਂ ਦੀ ਵਰਤੋਂ ਕਰੋ। ਗਰਮ ਹਵਾ ਨੂੰ ਹਟਾਉਣ ਦੇ ਲਈ ਏਅਰ ਕੰਡੀਸ਼ਨਿੰਗ ਜਾਂ ਵਧੀ ਹੋਈ ਹਵਾਦਾਰੀ ਜਿਹੜੀ ਆ ਉਹ ਪ੍ਰਦਾਨ ਕਰੋ। ਗਰਮੀ ਦੀਆਂ ਸਥਿਤੀਆਂ ਦੀ ਨਿਗਰਾਨੀ ਕਰੋ ਤੇ ਕਰਮਚਾਰੀਆਂ ਨੂੰ ਇਕੱਲੇ ਕੰਮ ਦੇ ਨਾਲ ਕਰਨ ਦੀ ਮੰਗ ਕਰੋ। ਰੋਜ਼ਗਾਰਦਾਤਾਵਾਂ ਨੂੰ ਕੀਤੇ ਜਾ ਰਹੇ ਕੰਮ ਵਾਲੀ ਥਾਂ ਲਈ ਖਾਸ ਜੋਖਮ ਮੁਲਾਂਕਣ ਤੇ ਵਿਚਾਰ ਕਰਨ ਦੀ ਲੋੜ ਹੁੰਦੀ ਹੈ ਤੇ ਉਹਨਾਂ ਦੀਆਂ ਜਿਹੜੀਆਂ ਟੀਮਾਂ ਦੇ ਨਾਲ ਇਸ ਬਾਰੇ ਚਰਚਾ ਵੀ ਹੋਣੀ ਜ਼ਰੂਰੀ ਹੈ। ਯੋਜਨਾ ਵਿੱਚ ਖਾਸ ਨਿਯੰਤਰਣ ਸ਼ਾਮਿਲ ਕਰਨ ਦੀ ਲੋੜ ਹੈ ਜੋ ਕਿਸੇ ਵੀ ਚਿੰਤਾ ਦੇ ਪਹਿਲੇ ਸੰਕੇਤ ਤੇ ਲਾਗੂ ਕੀਤੇ ਜਾਣਗੇ। ਵਰਕਸੇਫ ਬੀਸੀ ਦਾ ਕਹਿਣਾ ਹੈ ਕਿ ਉਹਨਾਂ ਨੇ ਪਿਛਲੇ ਸਾਲ ਗਰਮੀ ਦੇ ਤਣਾਅ ਦੀਆਂ ਸੱਟਾਂ ਦੇ ਨਾਲ ਸੰਬੰਧਿਤ ਉਣੰਜਾ ਦਾਅਵਿਆਂ ਨੂੰ ਸਵੀਕਾਰ ਕੀਤਾ ਹੈ। ਏਜੰਸੀ ਦਾ ਕਹਿਣਾ ਹੈ ਕਿ ਗਰਮੀ ਦੇ ਜਿਹੜੇ ਐਕਸਪੋਜ਼ਰ ਦੇ ਸਭ ਤੋਂ ਵੱਧ ਜੋਖਮ ਵਾਲੇ ਕਾਮੇ ਉਹ ਨੇ ਜੋ ਖੇਤਾਂ ਤੇ ਉਸਾਰੀ ਵਾਲੀਆਂ ਥਾਵਾਂ ਤੇ ਹੁੰਦੇ ਨੇ ਤੇ ਰੈਸਟੋਰੈਂਟਾਂ, ਰਸੋਈਆਂ ਤੇ ਫੈਕਟਰੀਆਂ ਦੇ ਵਿੱਚ ਘਰ ਦੇ ਅੰਦਰ ਵੀ ਕੰਮ ਕਰਦੇ ਨੇ। ਵਰਕਸੇਫ ਦੀ ਵੈਬਸਾਈਟ ਕਈ ਭਾਸ਼ਾਵਾਂ ਦੇ ਵਿੱਚ ਕਾਮਿਆਂ ਤੇ ਰੋਜ਼ਗਾਰਦਾਤਾਵਾਂ ਦੇ ਲਈ ਗਰਮੀ ਦੇ ਤਣਾਅ ਲਈ ਟੂਲ ਤੇ ਸਰੋਤ ਪ੍ਰਦਾਨ ਕਰਦੀ ਹੈ। ਏਜੰਸੀ ਜਾਂਚ ਕਰ ਸਕਦੀ ਹੈ ਕਿ ਕੀ ਕਰਮਚਾਰੀ ਅਸੁਰੱਖਿਅਤ ਵਾਤਾਵਰਣ ਦੀ ਰਿਪੋਰਟ ਕਰਦੇ ਨੇ ਤੇ ਰੋਜ਼ਗਾਰਦਾਤਾਵਾਂ ਦੁਆਰਾ ਉਹਨਾਂ ਦੀਆਂ ਲੋੜਾਂ ਪੂਰੀਆਂ ਜਿਹੜੀਆਂ ਨੇ ਉਹ ਕਰ ਸਕਦੇ ਨੇ। ਜੇਕਰ ਉਹਨਾਂ ਨੂੰ ਕੋਈ ਤਸੱਲੀਬਖਸ਼ ਜਵਾਬ ਨਹੀਂ ਮਿਲ ਰਿਹਾ ਤਾਂ ਉਹ ਹਮੇਸ਼ਾ ਵਰਕਸੇਫ ਬੀਸੀ ਨੂੰ ਕਾਲ ਕਰ ਸਕਦੇ ਨੇ। ਉਹਨਾਂ ਨੂੰ ਇਨਕਾਰ ਕਰਨ ਦਾ ਪੂਰਾ ਅਧਿਕਾਰ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।